ਯਾਰ, ਇੱਕ ਹੁੰਦਾ ਥੱਲੇ ਲੱਗਣਾ, ਇੱਕ ਹੁੰਦਾ ਇੱਜ਼ਤ ਕਰਨਾ। ਭਾਈ ਮਨੋਚਾ ਕਰਦਾ, ਇੱਜ਼ਤ
ਹਾਂ
ਕਹਿੰਦੇ ਇੱਜ਼ਤ, ਹਾਂ।
ਕਰਦਾ ਕਿ ਉਹਦੀ ਹਯਾ ਕਰਦਾ, ਕਿਉਂਕਿ ਅੱਗੋਂ ਉਹਨਾਂ ਨੂੰ ਹੋਰ ਕੋਈ ਲੱਭਣੀ ਨਹੀਂ ਨਾ।
<laughs>
ਉਹਨਾਂ ਦੀ
ਉਹ ਚੱਲ ਬੰਦੇ ਦੀ ਮਜਬੂਰੀ ਹੁੰਦੀ ਆ,
ਉਹ ਕੁੜੀ
ਮਜਬੂਰ ਆ ਆ ਜੇ ਅਸਲ ਗੱਲ ਮਜਬੂਰੀ ਬਣ ਗਈ
ਆ।
ਮਜਬੂਰੀ ਹੁੰਦੀ ਆ।
ਆ ਜੇ ਅਸਲ ਗੱਲ।
ਤੇ ਫਿਰ ਇੱਧਰ ਫਿਰ ਕਾਹਦੀ ਮਜਬੂਰੀ ਜਿਹੜਾ ਪੈਸਾ?
ਠੀਕ ਹੈ।
ਓਏ ਸਾਲਿਆ, ਵਲੋਗ ਉਹ ਸਮਝਿਆ ਕਰ, ਆਪਣਾ ਵਲੋਗ ਚੱਲਦਾ, ਆਪਾਂ ਪਰਸਨਲ ਗੱਲਾਂ ਬਾਹਰ ਨਹੀਂ ਲੈਣੀ।
ਬਾਬਾ ਨਹੀਂ ਮਿਲਣੀ ਆਪੇ।
ਨਹੀਂ ਨਹੀਂ ਨਹੀਂ, ਫਿਰ ਚੱਲ ਠੀਕ ਆ, ਮਨੋਜ ਦੀ ਤਾਂ ਮਜਬੂਰੀ ਹੋ ਗਈ, ਇੱਧਰ ਕਾਹਦੀ?
ਲੇਕਿਨ ਹੁਣ ਮੈਨੂੰ ਇਹ ਦੱਸੋ
ਇਹਨੂੰ ਦਿਹਾੜੀ ਲਾਉਂਦਾ ਸਾਢੇ ਸੱਤ ਇਹ ਆਉਂਦਾ, ਆਪਾਂ ਸੱਤ ਪੰਜਾਹ ਤੇ ਹੁੰਦੇ
ਇਹਦੀ ਉਹ ਮੇਰੇ ਤੋਂ ਜ਼ਿਆਦਾ ਮਜਬੂਰੀ ਆ।
ਭਾਈ, ਇੱਕ ਭਾਈ ਜੇ ਭਾਈ ਮਨੋਜ ਦੀ ਜੇ ਇੱਕ ਅੱਧੀ ਮਜਬੂਰੀ ਹੈ ਨਾ, ਤੇ ਇਹਦੀਆਂ ਬਹੁਤ ਸਾਰੀਆਂ ਮਜਬੂਰੀਆਂ ਨੇ, ਪੁੱਛੋ।
ਆ ਫੇਰ।
ਦੱਸੋ ਦੱਸੋ।
ਦੱਸੋ ਜੀ।
ਇੱਕ ਤੇ ਭਾਈ ਇਹਦੀ ਸਭ ਤੋਂ ਵੱਡੀ ਗੱਲ, ਇਹਦੀ ਬੁੰਡ ਕੋਈ ਨਹੀਂ।
ਹਾਂ ਓਕੇ।
ਕਿਸੇ ਉਹ ਪਈ ਆ ਕਿਸੇ ਭਾਂਡੇ ਵਰਗੀ, ਜਿਵੇਂ ਬਿੱਲੀ ਦੀ ਨਹੀਂ ਹੁੰਦੀ।
ਨਾ ਨਾ, ਸਿਨੀ ਸਿਨੀ।
ਫਿਰ ਇਹਦੀ ਸਿਹਤ ਕੋਈ ਨਹੀਂ।
ਆ ਲੱਕ ਉਹ ਵੀ
ਫਿਰ ਇਹਦਾ ਇਹਦਾ ਮੂੰਹ ਹੀ ਕੋਈ ਨਹੀਂ।
ਇਹਦੇ ਨਾਲੋਂ ਮੋਟੀ ਦਾ ਫੋਮ ਆ। ਆ ਚੈੱਕ ਕਰ, ਇਹਦੀ ਮੈਂ ਹਾਈਟ ਵੀ ਲਾਵਾਂ ਨਾ ਤਾਂ ਵੀ ਇਹਦੇ ਨਾਲੋਂ ਮੋਟੀ ਆ ਫੋਮ।
ਫਿਰ ਅੱਜ ਤਿੱਕਰ ਸਾਨੂੰ ਪਤਾ ਨਹੀਂ ਲੱਗਾ ਇਹਦੀ ਨੋਨੋ ਵੀ ਕੋਈ ਨਹੀਂ।
ਹਾਂ
ਨੋ ਨੋ, ਤੂੰ ਚੈੱਕ ਕੀਤੀ ਓਏ?
ਆ ਇਹਦੇ ਚ ਪਾ ਦਈਏ।
ਮੈਂ ਉਹੀ ਆਨਾ ਪਿਆ ਨਾ, ਕਦੀ ਹੱਥ ਨਹੀਂ ਲਾਇਆ, ਕਦੀ ਚੈੱਕ ਨਹੀਂ ਕੀਤੀ।
ਆ ਵੇ, ਆ ਚੈੱਕ ਕਰ, ਇਹਦਾ ਸਾਈਜ਼ ਤੇ ਇਹਦਾ ਸਾਈਜ਼ ਦੇਖ। ਆ ਦੇ ਫੋਮ ਚ ਸਾਈਜ਼।
ਆਹ ਵੇਖੋ, ਆਹ ਵੇਖੋ, ਇਹ ਹੁੰਦਾ ਜੇ ਸਟੂਲਾ।
ਹਾਂ, ਆਪੇ ਆਪੇ ਉਹ ਕਰਨਗੇ ਸੈਟਲ, ਆਪਾਂ ਥੋੜੀ ਕਰਨਾ, ਆਪਾਂ ਆਪਣਾ ਕੀਤਾ ਕਿਤੇ।
ਆਹ ਭਾਈ ਸਟੂਲਾ ਹੈ।
ਆਓ
ਆਹ ਵੇਖੋ, ਆਹ ਸਟੂਲਾ, ਸਟੂਲਾ ਹੁੰਦਾ ਬੋਨ ਥੱਲੇ।
ਉਹ ਇਹ ਚਾਰ ਪੰਜ ਜਣੇ ਉਹ ਕਾਹਦੇ ਵਾਸਤੇ ਆ? ਆਪੇ ਸੈਟਲ ਕਰਨਗੇ।
ਆਹ ਵੇਖੋ
ਆ ਲੈ,
ਜੰਪਿੰਗ ਜੰਪਿੰਗ ਵਾਲਾ ਕਰਕੇ ਦਿਖਾ।
ਭਾਈ, ਨਹੀਂ ਜੰਪਿੰਗ ਨਾ ਥੱਲੇ ਟੋਇਆ ਪੈ ਜਾਣਾ।
ਹੈਂ, ਉਹ ਲੈ, ਉਹ ਵੀ ਕਹਿੰਦਾ ਲੰਚ ਤੇ ਵੱਜ।
ਲੈ ਸਾਨੂੰ ਤਾਂ ਸੁਣਿਆ ਨਹੀਂ।
ਇਹਦਾ ਗੱਲ ਹੀ ਨਹੀਂ, ਸਾਨੂੰ ਸੁਣੇ ਨਹੀਂ।
ਹਾਂ, ਆਹੀ ਮੈਂ ਤਾਂ ਮੈਂ ਤਾਂ ਦੇਖਾ
ਲਓ ਉਹ ਲੈ ਠੀਕ ਹੈ ਗਿਆ।
ਭਾਜੀ ਮੇਰੀ ਗੱਲ ਸੁਣੋ, ਅਸਲ ਗੱਲ ਐ ਵੇ, ਉਸ ਬੰਦੇ ਨੇ ਇਹਨੂੰ ਕਿਹਾ ਲਾਂਤੇ ਵੱਜ, ਸਾਨੂੰ ਸਮਝ ਨਹੀਂ ਲੱਗੀ।
ਮੇਰੇ ਦੇਖੋ,
ਹੁਣ ਐਚ ਡੀ ਆ ਰਿਹਾ ਯਾਰ ਇਧਰੋਂ।
ਸਟੂਲਾ ਚੋਲ ਏ, ਵੇਸਣ ਭੈਣ ਚੋਲ ਏ।
ਉਹ ਜਾ, ਪੰਜ ਸੌ ਰੁਪਏ ਦੇ ਮੰਨਣ ਵਾਲੇ ਆ ਭੈਣ ਲੌੜਿਆ।
ਓਏ, ਪਰਸਨਲ ਗੱਲਾਂ ਛੇੜਤੀਆਂ। ਸ਼ਿਟ ਯਾਰ,
ਨਾਲੇ ਫੇਰ ਛੋਟੇ ਦਿਮਾਗ ਤੇ ਮਾਰਿਆ, ਨਾਲੇ ਕਿਹਾ
ਉਹ ਅਬੰਗ ਸੌਰੀ ਆ, ਏ ਅਬੰਗ, ਸੌਰੀ ਸੌਰੀ।
ਛੋਟਾ ਦਿਮਾਗ ਤੇ ਮਾਰਿਆ ਨਾਲੇ ਤੇਰੇ।
ਆ ਵੇਖ ਲਾ।
ਉਸ ਦਿਨ ਦਿਮਾਗ ਕੰਮ ਕਰਨਾ ਛੱਡ ਗਿਆ ਤੇ ਜਦੋਂ ਮਾਰ
ਛੱਡ ਗਿਆ ਸੀ ਨਾ, ਉਹਦੇ ਨੇ ਦੇਣ ਲੱਗ ਜਾਣਾ ਫ੍ਰੀ ਚ।
ਓਏ ਫਰੀਜ।
ਕੀ ਭਾਜੀ ਗਲਤ ਗੱਲ ਆ ਯਾਰ।
ਗਲਤ ਗੱਲ ਯਾਰ, ਤੂੰ ਦੇਣੀ ਨਹੀਂ ਠੀਕ ਹੈ ਕਿਸੇ ਨੂੰ ਮੇਰੇ ਤੋਂ ਬਿਨਾ।
ਇਹ ਨਹੀਂ, ਤੂੰ ਮਾਰੀ ਜਾਣਾ।
ਪੁੱਤਰ ਮਰਦ ਬਣ, ਮਰਦ।
ਤੂੰ ਉਧਰ ਮੇਰੇ ਤੋਂ ਤੂੰ ਪੰਜ ਸੌ ਨਹੀਂ ਮੰਨਿਆ, ਸਹੁੰ ਖਾ ਜਾ।
ਨਹੀਂ ਮੰਨਿਆ ਮੈਂ।
ਜਦੋਂ ਆਪਾਂ ਉੱਥੇ ਪਿੱਛੇ ਬੈਠੇ, ਤੂੰ ਕਿਹਾ ਤੂੰ ਕਿਹਾ ਤੂੰ ਕਿਹਾ ਭੁੱਲਰ ਤੇਰੀ ਸੈਲਰੀ ਆ ਗਈ, ਮੈਂ ਕਿਹਾ ਆ ਗਈ ਆ।
ਮਰਦ ਬਣ, ਮਰਦ। ਮਰਦ ਬਣ, ਮਰਦ, ਮਰਦ ਬਣ।
ਤੂੰ ਕਿਹਾ
ਤੈਨੂੰ ਛਾਤੀ ਦੇ ਆਵਾਜ਼ ਵਹਾਨਾ ਨਾ, ਮਰਦ ਬਣ।
ਤੂੰ ਇਹ ਕਹਿ, ਤੂੰ ਕਹਿ, ਤੂੰ
ਓ ਮਾਰ ਤੇ ਚੂੜਿਆ, ਓ ਰਾਮ ਦੇ ਤੀਵੀਆਂ ਸਿਰ ਤੇ ਪਲਣ ਵਾਲਿਆ, ਓ ਤੀਵੀਆਂ ਸਿਰ ਤੇ ਪਲਣ ਵਾਲਿਆ, ਤੇ ਆ ਚੂੜਿਆ,
ਤੂੰ ਮੈਨੂੰ ਕਿਹਾ। ਹੁਣ ਦੱਸ ਨਾ ਮੈਨੂੰ, ਮੈਨੂੰ ਵੀ ਗੱਲ ਕਰਨ ਦੇ ਨਾ ਹੁਣ। ਆ ਵੇਖ ਲਾ, ਹੁਣ ਮੰਨ ਗਿਆ ਨਾ ਆਪਣੇ ਆਪ ਹੀ। ਮੈਨੂੰ ਕਹਿੰਦਾ ਭੁੱਲਰ ਤੇ ਸੈਲਰੀ ਆ ਗਈ, ਮੈਂ ਕਿਹਾ ਆ ਗਈ।
ਤੇ ਆ ਚੂੜਿਆ।
ਕਹਿੰਦਾ ਕਹਿੰਦਾ ਮੈਂ ਪੰਜ ਸੌ ਕਹਿੰਦਾ ਕਹਿੰਦਾ ਮੈਨੂੰ ਪੰਜ ਸੌ ਦੇ ਦੇ ਤੇ ਬੌਂਡ ਨਹੀਂ ਲਾ।
ਭਾਈ ਗੱਲ ਵਧਾਓ ਹੁਣ।
ਮੈਂ ਕਿਹਾ ਬੌਂਡ ਬੌਂਡ ਵੀ ਲਾਈ ਤੇ ਚੂਪੇ ਮਾਰਨੇ ਪੈਣੇ। ਕਹਿੰਦਾ ਮਾਰ ਦੂੰ। ਤੂੰ ਮੰਨਿਆ ਨਹੀਂ ਮੰਨਿਆ ਉਹ ਤੇ।
ਭਾਈ ਇਹਦੀ ਸਿਹਤ ਹੈ ਵੀ ਆਪ ਇਹ ਜਾ ਕੇ ਉਹਦੀ ਆਨਲਾਈਨ ਚੱਟਦਾ ਹੈ ਤੇ ਸਾਰੇ ਲੋਕਾਂ ਨੂੰ ਚੁੱਪੇ ਲਵਾਈ ਫਿਰਦਾ। ਦੱਸੋ ਇਹਦੇ ਕੋਲ ਪੈਸੇ ਹੈ ਨੇ ਭੈਣ ਦੇ ਚੁੱਡ ਕੋ? ਆਪ ਇਹ ਕਿਸੇ ਕੋਲ ਪੈਸੇ ਲੈਂਦਾ ਹੈ, ਤੀਵੀਆਂ ਸਿਰ ਤੇ ਚੱਲਦਾ ਹੈ, ਇਹਦੇ ਕੋਲ ਪੈਸੇ ਹੈ ਨੇ?
ਇਸਮੇਂ ਡਾਲੇਗਾ ਇਸਮੇਂ।
ਸ਼ਿਵਾ, ਇਧਰ ਆ।